ਭਿਆਨਕ ਹਮ.ਲੇ ਚ' ਮਾ.ਰੇ ਗਏ ਪੰਜ ਪੱਤਰਕਾਰ, ਰਿਪੋਰਟ ਚ' ਹੈਰਾਨਜਨਕ ਖੁਲਾਸਾ। ਤੁਹਾਨੂੰ ਦੱਸ ਦਈਏ, ਇਜ਼ਰਾਈਲ ਵੱਲੋਂ ਗਾਜ਼ਾ ਉੱਪਰ ਕੀਤੇ ਗਏ ਹਮ.ਲੇ ਵਿੱਚ ਪੰਜ ਪੱਤਰਕਾਰ ਮਾਰੇ ਗਏ ਸਨ। ਦਰਅਸਲ ਜਿਨ੍ਹਾਂ ਵਿੱਚ ਕਤਰ ਦੇ ਮੀਡੀਆ ਹਾਊਸ ਅਲ ਜਜ਼ੀਰਾ ਦੇ ਅਨਸ ਅਲ ਸ਼ਰੀਫ ਵੀ ਸ਼ਾਮਲ ਸਨ। ਗਾਜ਼ਾ ਸ਼ਹਿਰ ਵਿੱਚ ਅਲ ਸ਼ਰੀਫ ਹਸਪਤਾਲ ਦੇ ਨੇੜੇ ਪੱਤਰਕਾਰਾਂ ਲਈ ਬਣਾਏ ਗਏ ਇੱਕ ਤੰਬੂ ਤੇ ਇਜ਼ਰਾਈਲ ਵੱਲੋਂ ਕੀਤੇ ਗਏ ਹਮ.ਲੇ ਵਿੱਚ ਇਹ ਲੋਕ ਮਾਰੇ ਗਏ। ਦੱਸ ਦਈਏ, ਨਿਊਜ਼ ਏਜੰਸੀ A F P the report ਅਨੁਸਾਰ ਐਤਵਾਰ ਯਾਨੀ ਕਿ ਦਸ ਅਗਸਤ ਦੋ ਹਜ਼ਾਰ ਪੱਚੀ ਦੇਰ ਰਾਤ ਗਾਜ਼ਾ ਸ਼ਹਿਰ ਵਿੱਚ ਅਲ ਸ਼ਿਫਾ ਹਸਪਤਾਲ ਦੇ ਮੁੱਖ ਗੇਟ ਦੇ ਬਾਹਰ ਸਥਿਤ ਇੱਕ ਤੰਬੂ ਤੇ ਹੋਏ ਹਮ.ਲੇ ਵਿੱਚ ਸੱਤ ਲੋਕਾਂ ਦੀ ਜਾਨ ਚਲੀ ਗਈ। ਦੱਸ ਦਈਏ, ਇਹਨਾਂ ਵਿੱਚ ਅਲ ਜਜ਼ੀਰਾ ਪੱਤਰਕਾਰ ਮੁਹੰਮਦ ਕਰੀਕੇ ਅਤੇ ਕੈਮਰਾਮੈਨ ਇਬਰਾਹਿਮ ਜ਼ਾਹਿਰ, ਮੁਹੰਮਦ ਨੌਫਲ ਅਤੇ ਮੋਮਿਨ ਅਲੀਵਾ ਸ਼ਾਮਿਲ ਹਨ। ਇਜ਼ਰਾਈਲ ਹਮ.ਲੇ ਬਾਰੇ ਅਲ ਜਜ਼ੀਰਾ ਦੇ ਅਨਸ ਅਲ ਸ਼ਰੀਫ ਨੇ ਆਪਣੀ ਆਖਰੀ ਪੋਸਟ ਵਿੱਚ ਲਿਖਿਆ, "ਜੇਕਰ ਮੇਰੇ ਇਹ ਸ਼ਬਦ ਤੁਹਾਡੇ ਤੱਕ ਪਹੁੰਚਦੇ ਹਨ ਤਾਂ ਜਾਣ ਲਓ ਕਿ ਇਜ਼ਰਾਈਲ ਮੈਨੂੰ ਮਾਰਨ ਅਤੇ ਮੇਰੀ ਆਵਾਜ਼ ਨੂੰ ਦਬਾਉਣ ਵਿੱਚ ਸਫਲ ਹੋ ਗਿਆ ਹੈ, ਪਰ ਗਾਜ਼ਾ ਨੂੰ ਨਾ ਭੁੱਲਣਾ।" ਅਲ ਜਜ਼ੀਰਾ ਨੇ ਇੱਕ ਸਥਾਨਕ ਹਸਪਤਾਲ ਦੇ ਮੁਖੀ ਦੇ ਹਵਾਲੇ ਨਾਲ ਕਿਹਾ ਕਿ ਗਾਜ਼ਾ ਸ਼ਹਿਰ ਵਿੱਚ ਉਹਨਾਂ ਦੇ ਤੰਬੂ ਤੇ ਇਜ਼ਰਾਈਲ ਵੱਲੋਂ ਕੀਤੇ ਗਏ ਹਮ.ਲੇ ਵਿੱਚ ਉਹਨਾਂ ਦੇ ਚਾਰ ਪੱਤਰਕਾਰ ਮਾਰੇ ਗਏ ਸਨ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।